ਫਰੀਦਕੋਟ ਲੋਕ ਸਭਾ ਹਲਕੇ ਦੇ ਨਤੀਜਿਆਂ ਨੇ ਸਭ ਨੂੰ ਹੈਰਾਨ ਕੀਤਾ ਹੈ। ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਖਾਲਸਾ ਰਵਾਇਤੀ ਪਾਰਟੀਆਂ ਨੂੰ ਟੱਕਰ ਦੇ ਰਹੇ ਸੀ। ਜੀ ਹਾਂ, ਲਗਾਤਾਰ ਵੱਡੀ ਲੀਡ ਦੇ ਨਾਲ ਅੱਗੇ ਵਧੇ। ਸਰਬਜੀਤ ਸਿੰਘ ਖਾਲਸਾ ਇੱਥੇ ਵੱਡੀ ਲੀਡ ਦੇ ਨਾਲ ਅੱਗੇ ਚਲੇ। ਮੁੱਖ ਮੁਕਾਬਲਾ ਆਮ ਆਦਮੀ ਪਾਰਟੀ ਉਮੀਦਵਾਰ ਕਰਮਜੀਤ ਅਨਮੋਲ ਤੇ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਖਾਲਸਾ ਵਿਚਕਾਰ ਦਿਖਿਆ। ਸਰਬਜੀਤ ਸਿੰਘ ਖਾਲਸਾ ਨੇ ਚੋਣਾਂ ਦੇ ਨਤੀਜਿਆਂ ਨੂੰ ਦੇਖਦਿਆਂ ਕਿਹਾ ਸੀ ਕਿ ਇਹ ਸਭ ਲੋਕਾਂ ਦੇ ਸਾਥ ਸਦਕਾ ਹੀ ਹੋ ਸਕਿਆ। ਉਹਨਾਂ ਕਿਹਾ ਕਿ ਲੋਕਾਂ ਨੇ ਬਹੁਤ ਮਿਹਨਤ ਕੀਤੀ ਤੇ ਸਹਿਯੋਗ ਕੀਤਾ, ਇਕੱਲਾ ਬੰਦਾ ਕੁਝ ਨਹੀਂ ਹੁੰਦਾ। ਉਹਨਾਂ ਨੇ ਨੌਜਵਾਨਾਂ ਦਾ ਜ਼ਿਕਰ ਕਰਦਿਆਂ ਕਿਹਾ ਕਿ ਇਹਨਾਂ ਨੇ ਦਿਨ ਰਾਤ ਇੱਕ ਕਰਤੀ ਸੀ ਅਤੇ ਤੀਹ ਅਤੇ ਇਕੱਤੀ ਨੂੰ ਵੋਟਾਂ ਤੋਂ ਐਨ ਪਹਿਲਾਂ ਇਹਨਾਂ ਨੂੰ ਵਿਆਹ ਜਿੰਨਾ ਚਾਅ ਸੀ। ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਕੌਮ ਨੇ ਮਤਲਬ ਜਿਹੜੀ ਮਿਹਨਤ ਕੀਤੀ ਹੈ ਦਿਨ ਰਾਤ, ਮੇਰੇ ਫਰੀਦਕੋਟ ਦੇ ਜਿਹੜੇ ਸਪੋਰਟਰ ਹੈ, ਹਲਕਾ ਵਾਸੀ ਹੈ, ਖਾਸ ਕਰ ਯੂਥ ਜਿਨ੍ਹਾਂ ਨੇ ਇੰਨੀ ਧੁੱਪ 'ਚ, ਦੁਪਹਿਰ 'ਚ, ਗਰਮੀ 'ਚ ਬਾਈ ਜੀ ਇੱਕ ਮੈਨੂੰ ਪਾਣੀ ਨਹੀਂ ਕਿਹਾ ਬਾਈ ਪਾਣੀ ਪਿਲਾ ਦੇ, ਮੈਨੂੰ ਇਹ ਨਹੀਂ ਕਿਹਾ ਚਾਹ ਪਿਲਾ ਦੇ, ਮੈਨੂੰ ਇਹ ਨਹੀਂ ਕਿਹਾ ਰੋਟੀ ਖਿਲਾ ਦਿਓ, ਨਾ ਤੇਲ ਮੰਗਿਆ, ਬਹੁਤ ਦਿਨ ਰਾਤ ਇੱਕ ਕਰਕੇ ਚੱਲਦੇ ਰਹੇ ਆ ਬਾਈ ਜੀ। ਮੈਨੂੰ ਪਤਾ ਵੀ ਜਿੱਦਣ ਅਗਲੇ ਦਿਨ ਵੋਟਾਂ ਸੀ, ਤੀਹ ਇਕੱਤੀ ਤਰੀਕ ਨੂੰ ਇਹਨਾਂ ਨੂੰ ਵਿਆਹ ਜਿੰਨਾ ਚਾਅ ਸੀ। ਬਹੁਤ ਇਹਨਾਂ ਨੇ ਮਿਹਨਤ ਕੀਤੀ ਹੈ। ਮੈਂ ਦੇਖੋ ਇਕੱਲਾ ਬੰਦਾ ਕੁਛ ਨਹੀਂ ਹੁੰਦਾ, ਠੀਕ ਹੈ ਨਾ ਜੀ, ਇਕੱਲਾ ਬੰਦਾ ਕੁਛ ਨਹੀਂ ਹੁੰਦਾ, ਸਾਰਿਆਂ ਦੇ ਸਹਿਯੋਗ ਨਾਲ ਹੀ ਹੈ। ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਫਰੀਦਕੋਟ ਵਾਲਿਆਂ ਨੇ ਮੇਰੇ ਲਈ।
ਸਰ, ਸਮਾਂ ਵੀ ਬਹੁਤ ਥੋੜਾ ਸੀਗਾ, ਬਹੁਤ ਸਮੇਂ ਥੋੜੇ ਸਮੇਂ ਚ ਵੱਡਾ।
ਹਾਂਜੀ, ਹਾਂ, ਬਸ ਕੋਈ ਨਹੀਂ, ਦੇਖ ਲਓ ਜੇ ਸਮਾਂ ਵੱਧ ਹੁੰਦਾ ਤਾਂ ਕਿੰਨੀ ਲੀਡ ਹੋਣੀ ਸੀ, ਹੋਰ ਵੱਧ ਜਾਣੀ ਸੀ।
ਕਿੰਨੀ ਲੀਡ ਨਾਲ ਅੱਗੇ ਚੱਲ ਰਹੇ ਹੋ ਬਾਬਾ ਜੀ?
ਵੀਹ ਹਜ਼ਾਰ ਦੇ ਕਰੀਬ ਚੱਲਦੇ ਪਏ।
Subscribe to One India channel and never miss an update.